ਲੈ ਵੀ ਮੋਨੂ।
ਉਧਰ ਸਰਦਾਰ ਸੁਖਵਿੰਦਰ ਸਿੰਘ ਜੀ ਗਰੇਵਾਲ ਦੇ ਪੁੱਤਰ ਦਾ ਸਨਮਾਨ ਅੱਜ ਦੇ ਮੇਲੇ ਤੇ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੈ। ਸਮੁੱਚੀ ਡੀਏਵੀ ਕਬੱਡੀ ਕਲੱਬ ਜਲੰਧਰ ਦੀ ਟੀਮ ਦੇ ਸਾਰੇ ਖਿਡਾਰੀ ਹੈ।
ਹਾਂ।
ਤੇ ਸਾਰੇ ਸਾਰੇ ਪ੍ਰਮੋਟਰਾਂ ਦਾ ਮੈਂ ਸਤਿਕਾਰ ਕਰਾਂਗਾ। ਪਹਿਲਾਂ ਧੰਨਵਾਦ ਕਰਦੇ ਹਾਂ ਕਿ ਰਵੀ ਗਰੇਵਾਲ ਸਾਡਾ ਭਰਾ ਤੇ ਨਾਲ ਅਮਨਦੀਪ ਗਰੇਵਾਲ ਤੇ ਕਮਲ ਆਲਮਗੀਰ।
ਹਾਂ ਨਹੀਂ, ਬੇਸ਼ੀ ਭਲਵਾਨ ਜੀ ਆ ਜਾਣਗੇ ਸਨਮਾਨ ਚ ਨਾਲ।
ਗੁਰਜੰਟ ਗੁਰਜੰਟ ਆਲਮਗੀਰ ਤੇ ਨਾਲ ਸਮੁੱਚੀ ਗ੍ਰਾਮ ਪੰਚਾਇਤ ਤੇ ਸਮੁੱਚੀ ਡੀਏਵੀ ਕਬੱਡੀ ਕਲੱਬ ਜਲੰਧਰ ਦੀ ਟੀਮ ਦੇ ਸਾਰੇ ਜਿਹੜੇ ਪ੍ਰਮੋਟਰ ਹੈ, ਗੌਰਵ ਚੀਮਾ ਜੀ ਜਿਹੜੇ ਸਤਿਕਾਰ ਦੇ ਜੋ ਵੀਰ ਨੇ ਸਾਡੇ, ਉਹ ਵੀ ਨਾਲ ਨੇ ਤੇ ਨਾਲ ਸਾਡਾ ਮੱਟੂ ਕਬੱਡੀ ਕੋਚ ਤੇ ਸੁਰਖਪੁਰੀਆ ਲਾਲੀ ਸਾਡਾ ਭਰਾ।
ਭਲਵਾਨ ਤੇ ਨਾਲ
ਬਾਈ ਜਸਵੀਰ ਸਰਪੰਚ ਜੀ।
ਜਸਵੀਰ ਸਰਪੰਚ ਜੀ ਵੀ ਆ ਜਾਣ।
ਬਾਈ ਆ ਜਾਈਏ ਪਲੀਜ਼।
ਤਰਲੋਚਨ ਸਿੰਘ ਜੀ ਲੱਛਰ, ਜੱਸੀ ਲੱਛਰ, ਕੁਲਵੰਤ ਲੱਛਰ, ਪੱਪੂ ਪੰਛੀ ਅਮਰੀਕਾ, ਸੈਮ ਪੰਨੂ USA, ਬੂਟਾ ਖੱਕ ਕੈਨੇਡਾ, ਮੋਹਨ ਵੀਰਵਾਲ ਆਸਟ੍ਰੇਲੀਆ, ਸੋਨੂ ਬਾਗੜੀਆ, ਅਰਸ਼ ਸਟੱਡ ਫਾਰਮ ਜਗਰਾਉਂ ਵਾਲੇ, ਬਲਜੀਤ ਸੋਹਤਾ USA।
ਇੱਕੋ ਮਿੰਟ ਬਾਈ।
ਹਾਂਜੀ।
ਬਾਈ ਨੂੰ ਆ ਲੈਣ ਦੀਏ ਪਲੀਜ਼। ਰਵੀ ਕਹਿੰਦਾ ਵੀ ਜੇ ਬੁਲਟ ਮੋਟਰਸਾਈਕਲ ਦੇਣਾ, ਜਿਹੜੇ ਵੀਰ ਜਿਨ੍ਹਾਂ ਦੇ ਸਹਿਯੋਗ ਆ ਉਹ ਨਾਲ ਜ਼ਰੂਰ ਹੋਣੇ ਚਾਹੀਦੇ ਆ। ਜਸਵੀਰ ਸਰਪੰਚ ਜੀ ਆ ਗਏ ਆ, ਬਾਈ ਜੱਗਾ ਬਰਾੜ ਜੀ ਆ ਗਏ ਆ, ਬਹੁਤ ਬੜਾ ਧੰਨਵਾਦ ਹੈ। ਜਸ਼ਨ
ਸੇਮ ਗਿੱਲ ਤੇ ਪ੍ਰੀਤ ਗਿੱਲ ਵੀ ਆ ਜਾਣ ਵੀਰ, ਜਿਨ੍ਹਾਂ ਵੱਲੋਂ ਪਹਿਲਾ ਇਨਾਮ ਦਿੱਤਾ ਜਾਣਾ ਅੱਜ। ਸੇਮ ਗਿੱਲ ਤੇ ਪ੍ਰੀਤ ਗਿੱਲ ਵੀ ਨਾਲ ਆ ਜਾਣ, ਜਿਨ੍ਹਾਂ ਵੱਲੋਂ ਅੱਜ ਪਹਿਲਾ ਪ੍ਰਾਈਜ਼ ਹੈ। ਹਾਂਜੀ।
ਸੈਮ ਗਿੱਲ ਤੇ ਪ੍ਰੀਤ ਗਿੱਲ, ਹਾਣੀ ਰੈਕਰਡਸ ਬਹੁਤ ਵੱਡਾ ਨਾਮ ਹੈ ਪੰਜਾਬੀ ਇੰਡਸਟਰੀ ਵਿੱਚ। ਹਾਣੀ ਰੈਕਰਡਸ ਤੋਂ ਸਾਡੇ ਵੀਰ ਸੈਮ ਗਿੱਲ ਤੇ ਪ੍ਰੀਤ ਗਿੱਲ ਉਹ ਵੀ ਆ ਜਾਣਗੇ। ਹਾਂਜੀ, ਲਹਿਲ ਸਾਡੇ ਸਪੋਰਟ ਕਲੱਬ ਵਾਲੇ ਵੀਰ ਆਏ ਆ।
ਜ਼ੋਰਦਾਰ ਪਲੀਜ਼ ਯਾਰ, ਪਲੀਜ਼ ਮੋਨੂ ਯਾਰ ਪਲੀਜ਼, ਮੇਰੀ ਓਮ ਨੂੰ ਬੇਨਤੀ ਹੈ ਵੀ ਬਹੁਤ ਵੱਡਾ ਸਨਮਾਨ ਜਿਹੜਾ ਉਹ ਦੁਨੀਆ ਦੇ ਟੌਪ ਦੇ ਖਿਡਾਰੀ ਦਾ ਖੇਡ ਮੈਦਾਨ ਵਿੱਚ ਕੀਤਾ ਗਿਆ ਹੈ, ਹੋ ਰਿਹਾ ਹੈ। ਆਪਣੇ ਭਰਾ ਲਈ ਬੋਲ ਹੋਣ ਤੇ ਬਹੁਤ ਵੱਡਾ ਮਾਣ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਗਰੇਵਾਲ, ਮਾਂ ਰਾਜਵੰਤ ਕੌਰ ਦੇ ਪੁੱਤਰ ਦਾ। ਉਹ ਭਾਗਾਂ ਵਾਲੀ ਮਾਂ, ਉਹ ਭਾਗਾਂ ਵਾਲਾ ਬਾਪ, ਉਹ ਭਾਗਾਂ ਵਾਲਾ ਪਰਿਵਾਰ ਹੈ। ਸਰਦਾਰ ਕਹਿੰਦੇ ਪਹਿਲਵਾਨ ਸਿਕੰਦਰ ਸਿੰਘ ਦੇ ਪੋਤੇ ਦਾ ਸਨਮਾਨ ਬੁਲਟ ਮੋਟਰਸਾਈਕਲ ਦੇ ਨਾਲ ਖੇਡ ਮੈਦਾਨ ਦੇ ਵਿੱਚ ਹੋ ਰਿਹਾ ਹੈ।
ਜਿੱਥੋਂ ਜਿੱਥੋਂ ਦੀ ਬੁਲਟ ਲੰਘ ਰਿਹਾ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਸਾਡੇ ਰਵੀ ਗਰੇਵਾਲ, ਅਮਨਦੀਪ ਗਰੇਵਾਲ ਤੇ ਕਮਲ ਆਲਮਗੀਰ ਤੇ ਗੁਰਜੰਟ ਆਲਮਗੀਰ, ਸਮੁੱਚੀ ਗ੍ਰਾਮ ਪੰਚਾਇਤ ਤੇ ਡੀਏਵੀ ਕਬੱਡੀ ਕਲੱਬ ਕੈਲੀਫੋਰਨੀਆ ਜਲੰਧਰ ਦੀ ਟੀਮ ਦੇ ਸਾਰੇ ਵੱਡੇ ਪ੍ਰਮੋਟਰ, ਲੱਛਰ ਭਰਾ ਬੌਬੀ ਕਾਲੋ, ਬੂਟਾ ਖੱਖ, ਸੁਰਖਪੁਰੀਆ ਲਾਲੀ ਸਾਡਾ ਭਰਾ, ਔਰ ਵੱਡੀ ਮੁਬਾਰਕਬਾਦ ਹੈ ਸਾਡੇ ਕਬੱਡੀ ਜਗਤ ਦੀ ਤਰਫੋਂ। ਕਿੱਡੇ ਖੁਸ਼ੀ ਦੇ ਪਲ ਨੇ। ਦੀਪ ਦਬੁਰਜੀ ਵਾਲਾ ਤੇ ਜਸ਼ਨ ਆਲਮਗੀਰ ਕਹਿੰਦੇ ਬੁਲਟ ਦੇ ਉੱਪਰ ਵੱਡੇ ਮਾਨ ਨੇ। ਦੋ ਦੁਨੀਆ ਦੇ ਸੁਪਰਸਟਾਰ ਇਸ ਮੈਦਾਨ ਦੇ ਵਿੱਚ ਮਾਨ ਸਨਮਾਨ ਪ੍ਰਾਪਤ।